ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵੀਰ ਸਿੰਘ ਰਾਜਾ ਗਿੱਲ, ਸੇਵਾਦਾਰ ਟਾਂਡਾ ਉੜਮੁੜ ਤੋਂ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਸੀ ਪੂਰੇ ਹਲਕੇ ਨੂੰ ਕਿ ਜਿੱਥੇ ਜਿੱਥੇ ਵੀ ਪਿੰਡਾਂ ਦੇ ਵਿੱਚ ਡੀਪੂ ਆ, ਜਿੰਨੇ ਵੀ ਡੀਪੂ ਹੋਲਡਰਸ ਆ, ਤੇ ਜਿੰਨੇ ਲਾਭਪਾਤਰੀ ਆ, ਜਿਨ੍ਹਾਂ ਦੇ card ਬਣੇ ਹੋਏ ਆ, ਉਹਨਾਂ ਦੇ ਜੇ ਪੰਜ ਮੈਂਬਰ ਆ ਜਾਂ ਚਾਰ ਮੈਂਬਰ ਆ ਜਾਂ ਤਿੰਨ ਮੈਂਬਰ ਆ, ਜਿਹੜੀ ਸਕੀਮ K Y C, ਕਿਉਂਕਿ ਇਸ ਤਰ੍ਹਾਂ ਪਤਾ ਨਹੀਂ ਲੱਗਣਾ, ਮੈਂ ਸ਼ਾਰਟ ਬੋਲਤਾ, ਤੁਹਾਨੂੰ ਮੈਂ ਇਹਦੀ ਦੱਸ ਦਿੰਨਾ। ਇਹਦਾ ਮਤਲਬ ਹੈ, ਇਸ ਸਕੀਮ ਦੇ ਵਿੱਚ ਜੇ ਪੰਜ ਮੈਂਬਰ ਇੱਕ ਘਰ 'ਚ ਹੈ ਤਾਂ ਇੱਕ ਟਾਈਮ ਸਿਰਫ ਇੱਕੋ ਵਾਰੀ ਉਹ ਪੰਜਾਂ ਮੈਂਬਰਾਂ ਦੇ ਅੰਗੂਠੇ ਲੱਗਣੇ ਆ, ਉੱਥੇ ਜਾ ਕੇ ਉਹ ਲਗਵਾ ਲਓ। ਜਿਹਦੇ ਨਾ ਲੱਗੇ ਉਹ ਮੈਂਬਰ ਓਨੇ ਕੱਟੇ ਜਾਣੇ ਆ। ਫਿਰ ਤੁਸੀਂ ਬਲੇਮ ਦਓਗੇ ਸਾਨੂੰ ਭਈ ਇਹ ਕਿਉਂ ਨਹੀਂ ਜੀ ਮਿਲੇ। ਤਾਂ ਮੇਰੀ ਰਿਕੁਐਸਟ ਹੈ, ਮੈਂ ਫੇਰ ਰਿਪੀਟ ਕਰ ਦਿੰਨਾ ਕਿ ਜਿੱਥੋਂ ਜਿੱਥੋਂ ਤੁਹਾਨੂੰ, ਜਿਹੜੇ ਡੀਪੂ ਚੋਂ ਤੁਹਾਨੂੰ ਦਾਣੇ ਮਿਲਦੇ ਆ ਲਾਭਪਾਤਰੀਆਂ ਨੂੰ, ਨੀਲੇ card ਵਾਲਿਆਂ ਨੂੰ, ਉਹ ਇਹ ਜੇ ਕਿਸੇ ਪਰਿਵਾਰ ਦੇ ਦੋ ਮੈਂਬਰ ਆ, ਪੰਜ ਮੈਂਬਰ ਆ, ਸੱਤ ਮੈਂਬਰ ਆ, ਜਿੰਨੇ ਵੀ ਮੈਂਬਰ ਆ, ਇੱਕ ਵਾਰੀ ਤੁਹਾਨੂੰ ਡੀਪੂ ਹੋਲਡਰ 'ਚ ਸਾਰੇ ਜਾਣਿਆਂ ਨੂੰ ਜਾਣਾ ਪਏਗਾ ਔਰ ਇੱਕ ਵਾਰੀ ਆਪਣੇ ਫਿੰਗਰਪ੍ਰਿੰਟ ਤੌਰ ਤੇ ਅੰਗੂਠਾ ਲਾਉਣਾ ਪਏਗਾ, ਫੇਰ ਜਾਣ ਦੀ ਲੋੜ ਨਹੀਂ, ਸਿਰਫ ਇੱਕੋ ਵਾਰੀ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਆਪਣੇ ਨਾਲ ਦੇ ਡੀ- ਡੀਪੂਆਂ ਦੇ ਵਿੱਚ ਜਾ ਕੇ ਜਿੱਥੋਂ ਕਣਕ ਮਿਲਦੀ ਆ, ਉੱਥੇ ਇੱਕ ਵਾਰੀ ਜ਼ਰੂਰ ਅੰਗੂਠੇ ਲਗਾਓ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਜੇ ਗੱਲ ਨਾ ਸਮਝ ਲੱਗੇ ਤਾਂ ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਆ ਜਾਂ ਡੀਪੂ ਹੋਲਡਰਾਂ ਨੂੰ ਵੀ ਇਹਦੇ ਬਾਰੇ ਪੁੱਛ ਸਕਦੇ ਹੋ, ਤਾਂ ਕਿ ਹਰੇਕ ਲਾਭਪਾਤਰੀ ਨੂੰ ਉਹਦਾ ਜਿਹੜਾ ਬਣਦਾ ਲਾਭ ਆ, ਉਹ ਜ਼ਰੂਰ ਮਿਲੇ। ਸਤਿ ਸ਼੍ਰੀ ਅਕਾਲ।